ਦੇਖੋ, ਬਾਰ-ਬਾਰ ਨਾ ਤੁਸੀਂ ਕਹੋ, ਸਾਰੇ ਸੂਝਵਾਨ ਆ, ਰੋਜ਼ ਤੁਸੀਂ ਮੇਲਿਆਂ ਤੇ ਰਹਿੰਦੇ ਆ।
ਸਾਡੀ ਤਾਂ ਯਾਰ ਨਵੀਂ ਪਸੂੜੀ ਪੈ ਗਈ, ਸਾਡੇ ਬੰਦੇ ਦੇ ਬੂਟ ਚੱਕ ਹੋ ਗਏ ਅੱਜ। ਨਾਲ ਫੋਟੋ ਕਿਹੜੀ ਹੈ ਬੂਟਾਂ ਦੀ? ਹੋਰ ਕੱਟ ਵੀ ਕਿੱਦਾਂ ਹਾਲ ਚਾਲ?
ਵੀਰ ਸਿੰਘ ਕੰਗ ਦੀ ਜੋੜ ਚੱਲਦੀ ਆ ਬਈ, ਜੋਰਾਵਰ ਸਿੰਘ ਕੰਗ ਦੀ।
ਠੀਕ ਹੈ ਮੇਰਾ ਭਰਾ? ਵਧੀਆ ਜੀ, ਵਧੀਆ। ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਜੀ ਸਾਰੇ ਵੀਰਾਂ ਦਾ ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲੇ ਬੈਲ ਦੜਾਕ ਵਾਲੇ ਵੀਰਾਂ ਦਾ। ਸੋ ਵੀਰੋ, ਅੱਜ ਪਿੰਡ ਪਹੁੰਚੇ ਹਾਂ ਜੀ ਨੱਤਾਂ ਵਿਖੇ, ਜਿੱਥੇ ਅੱਜ ਘਰ ਦੀ ਜੋੜੀ ਦਾ ਮੁਕਾਬਲਾ ਹੋਣ ਜਾ ਰਿਹਾ ਵਾ ਜੀ। ਮੁਕਾਬਲਾ ਬਹੁਤ ਵਧੀਆ ਹੋਣ ਜਾ ਰਿਹਾ, ਜੋੜੀਆਂ ਸਾਰੀਆਂ ਵਧੀਆ ਤੋਂ ਵਧੀਆ ਆਈਆਂ ਹੋਣੀਆਂ ਵਾ ਜੀ। ਸੋ ਪਹੁੰਚ ਗਿਆ ਜੀ ਪਿੰਡ ਨੱਤਾਂ ਵਿਖੇ, noormahil ਤੋਂ ਲਗਭਗ ਤਿੰਨ ਕਿਲੋਮੀਟਰ ਦੂਰ ਤੇ ਪਿੰਡ ਵਸਿਆ, ਛੋਟਾ ਜਿਹਾ ਪਿੰਡ ਵਾ। ਸੋ ਆ ਗਏ ਆ ਜੀ। ਸੋ ਯਾਦਗਾਰੀ ਗੇਟ। ਸੋ ਸਾਡੀਆਂ ਮਾਤਾਵਾਂ ਵੀ ਖੇਡ ਮੇਲੇ ਯੋਗਦਾਨ ਪਾਉਂਦੀਆਂ ਵਾ ਜੀ ਸੇਵਾ ਕਰਕੇ, ਉਹ ਵੀ ਪਹੁੰਚੀਆਂ ਹੋਈਆਂ ਇੱਥੇ ਸੇਵਾ ਕਰਨ। ਸੋ ਅਰਦਾਸ ਉਪਰੰਤ ਕਰਨ ਤੋਂ ਬਾਅਦ ਅਸੀਂ ਤੁਹਾਡੇ ਨਾਲ ਥੋੜ੍ਹੀ ਥੋੜ੍ਹੀ ਮੁਲਾਕਾਤ ਵੀ ਬਲਦਾਂ ਵਾਲੇ ਬੈਲ ਦੜਾਕ ਵੀਰਾਂ ਨਾਲ ਕਰਾਵਾਂਗੇ ਜੀ। ਆ ਜਾਓ, ਚੱਲਦੇ ਹਾਂ ਜੀ ਅਰਦਾਸ ਉਪਰੰਤ, ਆ ਜਾਓ।
ਵੱਲ ਧਿਆਨ ਰੱਖ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੀ ਇਹ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਸਿੱਖੀ ਸਿਦਕ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਸਭ ਸਿਰਗਵਾਨਾਂ ਦੀ ਕਮਾਈ ਵੱਲ ਧਿਆਨ ਰੱਖ ਕੇ ਬੋਲੋ। ਮੈਂ ਪਾਵਨ ਪਵਿੱਤਰ ਅਸਥਾਨਾਂ ਦੀ ਕਮਾਈ ਵੱਲ ਧਿਆਨ ਰੱਖ ਕੇ ਬੋਲੋ ਜੀ। ਵਾਹਿਗੁਰੂ ਵਾਹਿਗੁਰੂ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ, ਚਿਤ ਆਵਨ ਕਾ ਸਦਕਾ ਸਭ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ ਦੇਗ ਤੇਗ ਫਤਿਹ।
ਹਾਂਜੀ, ਆ ਜਾਓ ਜੀ। ਮੇਲੇ ਦੇ ਵਿੱਚ ਬਹੁਤ ਸਾਰੀਆਂ ਜੋੜੀਆਂ ਸਾਡੇ ਵੀਰ ਲੈ ਕੇ ਆਏ ਹੋਏ ਆ। ਉੱਥੇ ਸਾਡੇ ਓਂਕਾਰ ਸਮਰਾ ਭਾਜੀ ਹੁਣੀ ਵੀ ਆਪਣੀ ਜਿਹੜੀ ਘਰ ਦੀ ਜੋੜੀ ਆ ਉਹ ਲੈ ਕੇ ਪਹੁੰਚੇ ਹੋਏ ਆ ਜੀ। ਸੋ ਜੋੜੀਆਂ ਬਹੁਤ ਵਧੀਆ, ਸਾਰੀਆਂ ਜੋੜੀਆਂ ਪਹੁੰਚੀਆਂ ਹੋਈਆਂ। ਸੋ ਦੇਖਦੇ ਹਾਂ ਕਿਹੜੀ ਜੋਗ ਅੱਜ ਮੱਲ ਮਾਰਦੀ ਆ ਜੀ। ਸੋ ਆਓ ਦੇਖਦੇ ਹਾਂ ਜੀ। ਇੱਧਰ ਸਾਡੇ ਸੋਨੂ ਭਾਜੀ ਹੁਣੀ, ਗੁਰਜੀਤ ਪ੍ਰਤਾਪਰਾ, ਕਮਲ ਪ੍ਰਤਾਪਰਾ, ਇਹ ਵੀ ਪਹੁੰਚੇ ਲੈ ਕੇ ਆਪਣੀ ਬਲਦਾਂ ਦੀ ਜੋੜੀ। ਸੋ ਇਹਨੇ ਪਿੱਛੇ ਜਿਹੇ ਬਹੁਤ ਵਧੀਆ ਖੇਡ ਮੇਲਾ ਕਰਾਇਆ ਸੀ, ਜਿੱਥੇ ਕਾਫੀ ਇਨਾਮ ਵੱਡੇ ਵੱਡੇ ਦਿੱਤੇ ਹੋਏ ਸੀ। ਇਹ ਵੀ ਜੋੜੀ ਲੈ ਕੇ ਪਹੁੰਚੇ ਹੋਏ ਆ ਜੀ ਆਪਣੀ। ਆਓ ਦੇਖਦੇ ਹਾਂ ਜੀ, ਅੱਗੇ ਚੱਲਦੇ ਹਾਂ ਜੀ। ਸੋ ਬੱਚੇ ਤੁਸੀਂ ਦੇਖੋ ਕਿਵੇਂ ਸ਼ਿੰਗਾਰ ਹਾਰ ਸ਼ਿੰਗਾਰ ਕਰਕੇ ਖੇਡ ਮੇਲਿਆਂ 'ਚ ਜਿਹੜੇ ਸ਼ੌਂਕੀ ਪਰਿਵਾਰ ਉਹ ਲੈ ਕੇ ਆਉਂਦੇ ਆ ਜੀ। ਦੇਖੋ ਕਿਵੇਂ ਝੁੱਲ ਦਿੱਤੇ ਹੋਏ ਆ, ਬਹੁਤ ਵਧੀਆ ਜੀ। ਆਇਓ ਜੀ ਇੱਧਰ ਸਾਡੇ ਬਲਜੀਤ ਕੁਰਾਲੀ, ਗਿੰਦਾ ਕੁਰਾਲੀ, ਮਹਿੰਦਰ ਸਿੰਘ ਮੱਲੀਆਂ, ਕੀਰਾ ਮੱਲੀਆਂ ਸਾਈਡ ਦੀਪਾ ਭਾਜੀ, ਉਹਨਾਂ ਦਾ ਲੜਕਾ, ਉਹ ਵੀ ਬੋਲਦਾਂ ਦੀ ਜੋੜੀ ਲੈ ਕੇ ਪਹੁੰਚੇ ਹੋਏ ਆ ਜੀ ਖੇਡ ਮੇਲੇ 'ਚ। ਤੇ ਦੀਪੇ ਭਾਜੀ ਨੇ ਵੀ ਕਾਫੀ ਲੰਮਾ ਸਮਾਂ ਖੇਡ ਅਨਾਉਂਸਰ ਦੇ ਤੌਰ 'ਤੇ ਸੇਵਾ ਕੀਤੀ ਹੈ ਜੀ। ਸੋ ਸਾਰੇ ਪਰਿਵਾਰਾਂ ਦਾ ਇਹਨਾਂ ਦਾ ਧੰਨਵਾਦ, ਕਾਫੀ ਲੰਬੇ ਸਮੇਂ ਤੋਂ ਪਰਿਵਾਰ ਇਹ ਜੁੜਿਆ ਹੋਇਆ ਜੀ। ਸੋ ਦੇਖਦੇ ਹਾਂ, ਅੱਗੇ ਚੱਲਦੇ ਹਾਂ ਜੀ। ਸੋਢੀ ਭਾਜੀ ਹੁਣੀ ਸਾਡੇ ਰਸੂਲਪੁਰ ਤੋਂ। ਸੋ ਇਹ ਵੀ ਇੱਕ ਪਰਿਵਾਰ ਕਾਫੀ ਲੰਬੇ ਸਮੇਂ ਤੋਂ ਬੌਲਦ ਭਜਾ ਰਹੇ ਆ, ਬਹੁਤ ਵਧੀਆ ਵਧੀਆ ਬੌਲਦ ਰੱਖੇ ਹੋਏ ਆ ਜੀ। ਸੋ ਦੇਖਦੇ ਹਾਂ ਜੀ ਅੱਜ ਗੱਲ ਕਿੱਥੇ ਮੁੱਕਦੀ ਆ, ਕਿੰਨਾ ਸਮਾਂ ਕਿੰਨਾ ਟਾਈਮ ਲੱਗਦਾ ਵਾ ਜੀ। ਆਇਓ ਜੀ ਇੱਧਰ ਸਾਡੇ ਜਿੰਦਰ ਅੰਕਲ ਹੁਣੀ ਸਰੀ ਤੋਂ, ਗੇਲਾ ਸਰੀ, ਬਿੰਦਾ ਸਰੀ ਅਤੇ ਪਹੁੰਚੇ ਹੋਏ ਜੀ ਮੂਸਾ ਬੌਲਦ, ਬਹੁਤ ਬੌਲਦ, ਮੂਸੇ ਬੌਲਦ ਦੀ ਵੀ ਕਾਫੀ ਨਾਮ ਕਮਾਇਆ ਵਾ ਜੀ। ਵਾਹਿਗੁਰੂ ਤੰਦਰੁਸਤੀ ਬਖਸ਼ੇ ਜੀ। ਸੋ ਦੇਖਦੇ ਹਾਂ ਜੀ ਅੱਜ ਕਿੰਨਾ ਸਮਾਂ ਕਿੱਥੇ ਟਾਈਮ ਲੱਗਦਾ ਵਾ ਜੀ। ਤੋ ਜੋੜੀ ਬਹੁਤ ਵਧੀਆ ਵਾ, ਸੋ ਕੰਪੀਟੀਸ਼ਨ ਬਹੁਤ ਵਧੀਆ ਹੋਣ ਜਾ ਰਿਹਾ ਵਾ ਜੀ। ਤੋ ਲਗਭਗ ਸਾਰੀਆਂ ਜੋੜੀਆਂ ਵਧੀਆ ਆਈਆਂ ਹੋਈਆਂ। ਇੱਧਰ ਸਮੇਂ ਦਾ ਸਟਾਰ ਸਾਡਾ ਵੀਰ ਜਿੰਦਰ ਅੰਕਲਾਂ ਦੀ ਫੋਟੋ ਅਤੇ ਨਾਲ ਸੋਨੂੰ ਸਾਡਾ ਪਾਲਾਂ ਵਾਲਾ ਵੀਰ ਖੜ੍ਹੇ ਹੋਏ ਆ। ਫੋਟੋ ਵੀਡੀਓ ਕਹਿੰਦੇ ਬਣਾਉਣੀ ਆ ਜੀਪ ਦੇ ਨਾਲ, ਥਾਰ ਦੇ ਨਾਲ। ਸੋ ਬਹੁਤ ਪਰਿਵਾਰ ਜੁੜਿਆ ਹੋਇਆ ਜੀ। ਇੱਧਰ ਸਾਡਾ ਕਰਨ, ਕਰਨ ਕਾਲੇ ਸੰਘਿਆਂ ਵਾਲਾ, ਝੋਟਿਆਂ ਦੇ ਸ਼ੌਕੀਨ ਵੀ ਪਹੁੰਚੇ ਹੋਏ ਆ ਜੀ। ਯੋਗਾ ਚੱਲਣ ਤੋਂ ਬਾਅਦ ਅਖੀਰ ਝੋਟਿਆਂ ਦੀ ਵੀ ਦੌੜ ਹੋਵੇਗੀ, ਜਿਹਦੇ ਵਿੱਚ ਸਾਡਾ ਵੀਰ ਕਰਨ ਕਾਲਾ ਸੰਘਿਆਂ ਵਾਲਾ ਵੀ ਪਹੁੰਚਿਆ ਹੋਇਆ ਵਾ ਜੀ। ਆਇਓ ਜੀ, ਬਹੁਤ ਵਧੀਆ ਕਰਨ ਵੀਰ। ਸਾਡੇ ਗਿੱਲ ਪੁਆਦੜਾ ਸਾਹਿਬ ਇਹ ਵੀ ਪਹੁੰਚੇ ਹੋਏ ਆ ਜੀ ਆਪਣੀ ਘਰ ਦੀ ਜੋੜੀ ਦੇ ਵਿੱਚ। ਬਹੁਤ ਵਧੀਆ ਭਾਜੀ ਦਾ ਸੁਭਾਅ ਆ, ਵਾਹਿਗੁਰੂ ਤੰਦਰੁਸਤੀ ਬਖਸ਼ੇ। ਅਤੇ ਤੰਦਰੁਸਤੀ ਦਾ ਸ਼ੌਂਕ ਵੀ ਵੀਰੋ ਤਦੇ ਪੁਗਾਏ ਜਾ ਸਕਦੇ ਆ। ਤਾਂ ਇਹ ਵੀ ਪਹੁੰਚੇ ਹੋਏ ਆ ਜੀ ਘਰ ਦੀ ਜੋੜੀ ਲੈ ਕੇ। ਸਾਡੇ ਵਿੱਕੀ ਭਾਜੀ ਹੁਣੀ ਸਰੀ ਘਰ ਦੀ ਜੋੜੀ ਦੇ ਵਿੱਚ ਜੋੜੀ ਲੈ ਕੇ ਪਹੁੰਚੇ ਹੋਏ ਆ ਜੀ। ਗੁਰਦਿਆਲ ਸਿੰਘ ਸਰੀ ਵਾਲੇ, ਇਹ ਵੀ ਪਰਿਵਾਰ ਕਾਫੀ ਸਰੀ ਵਾਲੇ ਵੀ ਸ਼ੌਕੀਨ ਆ ਜੀ। ਕਾਫੀ ਉੱਥੇ ਤਿੰਨ ਚਾਰ ਮੇਲੇ ਹੁੰਦੇ ਆ ਉੱਥੇ ਇੱਕ ਸੀਜ਼ਨ ਦੇ ਵਿੱਚ ਹੀ ਤਿੰਨ। ਤੋਂ ਸਾਡੇ ਵੀਰ ਇਹ ਵੀ ਪਹੁੰਚੇ ਹੋਏ ਆ ਜੀ। ਸੋ ਦੇਖੋ ਕਿਵੇਂ ਸ਼ੌਂਕ ਬਾਲਾਂ ਦਾ ਰੱਖਦੇ ਆ, ਪੱਗ ਬੰਨੀ ਜਾ ਰਹੀ ਆ ਸਾਡੇ ਵੀਰ ਵੱਲੋਂ। ਤਾਂ ਕਿਵੇਂ ਸੋਹਣੇ ਸੋਹਣੇ ਝੁੱਲ ਦੇ ਕੇ ਖੇਡ ਮੇਲੇ 'ਚ ਅੱਜ ਆਏ ਹੋਏ ਆ ਜੀ। ਸੋ ਦੇਖਦੇ ਆ ਜੀ ਅੱਜ ਕਿਹੜੀ ਯੋਗ ਮੱਲ ਮਾਰਦੀ ਆ।
ਇੱਧਰ ਸਾਡੇ ਬਾਠਾਂ ਵਾਲੇ ਅੰਕਲ ਜੀ ਹੁਣੀ ਵੀ, ਸੁਰਜੀਤ ਸਿੰਘ ਬਾਠ, ਇਹ ਵੀ ਬੋਲਦਾ ਲੈ ਕੇ ਪਹੁੰਚੇ ਹੋਏ ਆ ਜੀ। ਬਹੁਤ ਵਧੀਆ ਸਤਿਕਾਰ ਦਿੰਦੇ ਆ ਬਾਠਾਂ ਵਾਲੇ ਜਦੋਂ ਵੀ ਅਸੀਂ ਉੱਥੇ ਲਾਈਵ ਕਰਨ ਜਾਂਦੇ ਆ ਜੀ। ਜੀਤਾ ਬਾਠ, ਪ੍ਰਧਾਨ ਬਾਠ ਹੋਣੀ। ਇੱਧਰ ਸਾਡੇ ਟੋਨੀ ਬਾਬਾ ਰੁੜਕੇ ਵਾਲੇ, ਸੰਧੂ ਰੁੜਕਾ ਵਾਲੇ, ਉਹ ਵੀ ਪਹੁੰਚੇ ਆ ਜੀ ਘਰ ਦੀ ਜੋੜੀ ਲੈ ਕੇ ਅੱਜ। ਸੋ ਦੇਖਦੇ ਹਾਂ ਜੀ ਅੱਜ ਕਿਹੜੀ ਯੋਗ ਮੱਲ ਮਾਰਦੀ ਆ। ਸੋ ਸੋ ਜੋੜੀਆਂ ਸਾਰੀਆਂ ਲਗਭਗ ਵਧੀਆ ਆਈਆਂ ਹੋਈਆਂ। ਇੱਧਰ ਐਨ ਆਰ ਆਈਆਂ ਨੇ ਵੀ ਪਕੌੜਿਆਂ ਦਾ ਲੰਗਰ ਠੋਕ ਕੇ ਰੱਖਿਆ ਹੋਇਆ, ਕਹਿੰਦੇ ਬਈ ਆਇਓ ਵੀਰੋ, ਬ੍ਰੈਡ ਪਕੌੜਾ ਅਤੇ ਪਾਲਕ ਪਕੌੜਾ ਜੀ, ਆ ਜਾਓ ਜੀ। ਇੱਧਰ ਸਾਡੇ ਹਲਵਾਈ ਸਾਹਿਬ ਹੋਣੀ ਵੀ ਐਨ ਕਹਿੰਦੇ ਨਾਲ ਥੱਲੇ ਲੱਗਣ ਨਹੀਂ ਦੇਣੀ ਹੈਗੀ, ਕੜਛਾਂ ਮਾਰ ਮਾਰ ਕੇ ਐਨ ਵਧੀਆ ਕੰਮ ਕਰ ਦੇਣਾ ਖਿੱਚ ਕੇ। ਇੱਧਰ ਸਾਡੀਆਂ ਬੀਬੀਆਂ ਵੀ ਫੁਲਕਾ ਬਣਾਉਂਦੀਆਂ ਹੋਈਆਂ, ਫੁਲਕਾ ਤੁਸੀਂ ਦੇਖ ਸਕਦੇ ਆ ਬਈ, ਬਹੁਤ ਵਧੀਆ ਬਈ, ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਸੀ ਵੀਰਾਂ ਨੇ। ਸੋ ਸੰਗਤ ਪਕੌੜਿਆਂ ਦਾ ਲੰਗਰ ਛਕਦੀ ਆਏ ਪਈ ਆ ਜੀ, ਅਤੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਸੀ ਵੀਰਾਂ ਨੇ, ਐਨ ਆਰ ਆਈ ਵੀਰਾਂ ਨੇ, ਪ੍ਰਬੰਧਕ ਕਮੇਟੀ ਨੇ। ਅਤੇ ਇੱਧਰ ਸਾਡੀਆਂ ਬੀਬੀਆਂ ਪਿੰਡ ਨੱਤਾ ਤੋਂ ਪਹੁੰਚੀਆਂ ਹੋਈਆਂ ਜੀ ਖੇਡ ਮੇਲਾ ਦੇਖਣ ਲਈ। ਸੋ ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਦੇਖਦੇ ਹਾਂ ਜੀ ਕਿਹੜੀ ਯੋਗ ਮੱਲ ਮਾਰਦੀ ਅੱਜ। ਬਲਦਾਂ ਦੀਆਂ ਜੋੜੀਆਂ ਪੰਤਾਲੀ ਛਿਆਲੀ ਜੋੜੀਆਂ ਪਹੁੰਚੀਆਂ ਹੋਈਆਂ ਵਾ। ਤਾਂ ਸਾਡੇ ਇੱਧਰ ਐਨ ਆਰ ਆਈ ਵੀ ਨੱਤ ਸਾਹਿਬ ਵੀ ਕੈਂਠਾ ਪਾ ਕੇ ਬੱਚਿਆਂ ਦੇ ਨਾਲ ਯਾਦਗਾਰੀ ਤਸਵੀਰਾਂ ਕਰਾਉਂਦੇ ਪਏ ਆ ਜੀ। ਸੋ ਮੇਲੇ ਦੀਆਂ ਸ਼ੁਰੂਆਤਾਂ ਵੀ ਹੋਣ ਜਾ ਰਹੀਆਂ ਵਾ ਜੀ। ਤਾਂ ਇੱਧਰ ਸਾਡੀਆਂ ਬੀਬੀਆਂ ਪਹੁੰਚੀਆਂ ਹੋਈਆਂ ਖੇਡ ਮੇਲੇ 'ਚ। ਸੋ ਦੇਖਦੇ ਹਾਂ ਜੀ ਕਿਹੜੀ ਯੋਗ ਅੱਜ ਮੱਲ ਮਾਰਦੀ ਆ। ਮੇਲੇ ਦੀਆਂ ਸ਼ੁਰੂਆਤਾਂ ਹੋਣ ਜਾ ਰਹੀਆਂ ਜੀ ਥੋੜ੍ਹੇ ਸਮੇਂ ਦੇ ਵਿੱਚ। ਸੋ ਥੋੜ੍ਹੇ ਸਮੇਂ ਤੱਕ ਮੇਲਾ ਯੋਗਾ ਸ਼ੁਰੂ ਹੋ ਜਾਣੀਆਂ ਵਾ। ਸੋ ਦੇਖਦੇ ਹਾਂ ਜੀ ਕਿਹੜੀ ਯੋਗ ਮੱਲ ਮਾਰਦੀ ਆ।
ਪਚਵੰਜਾ। ਆਖਰੀ ਮਿੰਟ ਚੱਲ ਰਿਹਾ ਜੀ, ਸਵਾ ਚੁਰੰਜਾ ਪੰਜਾਂ ਮਿੰਟਾਂ ਦੇ।
ਜਗਤਾਰ ਸਿੰਘ ਟੰਡੋਵਾਲ।
ਦੋ ਨੰਬਰ ਵਾਲੇ ਕੰਮ ਉੱਤੇ ਰਹਿ ਗਏ ਸੋਢੀ ਰਸੂਲਪੁਰ। ਸਤਵੰਜਾ। ਲਿਆਓ ਜਾਲੀ।
ਮਹਿੰਦਰ ਸਿੰਘ ਪੱਦੀ ਜਗੀਰ ਵਾਲਿਆਂ ਦੀ ਜੋੜੀ ਜਿੱਤਣ ਲੱਗੀ ਹੈ।
ਚੌਵੀ।
ਲਓ, ਯੋਗ ਹੁਣ ਜੜਨ ਜਾ ਰਹੀ ਹੈ ਸੁਰਜੀਤ ਸਿੰਘ ਟੰਡਾ। ਲਓ ਵੀ ਸਾਡੇ ਅੰਕਲ ਜੀ ਹੁਣ, ਜਿੰਦਰ ਅੰਕਲ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਕਿੱਦਾਂ ਅੰਕਲ, ਠੀਕ ਹੈ ਜੀ?
ਬਸ ਠੀਕ ਹੈ, ਵਧੀਆ।
ਜੁੜਨਾ ਬੋਲਦਾ ਜੀ?
ਆ ਜੋੜ।
ਅੱਛਾ ਠੀਕ ਹੈ, ਚਲੋ। ਹੋਰ ਸਤਿ ਸ਼੍ਰੀ ਅਕਾਲ ਬਾਈ ਤੁਹਾਡੇ ਬਾਈ, ਹੋਰ ਕਿੱਦਾਂ, ਠੀਕ ਹੈ ਬਾਈ?
ਉਹ ਪੁੱਛਦਾ ਕਹਿੰਦਾ ਟਾਇਰ ਲਾਉਣਾ ਕਿ ਮੈਂ ਕਿਹਾ ਮੈਂ ਜੈਕ ਲਵਾ ਜਾਣਾ ਐਤਕੀ। ਹਾਂ, ਮੈਂ ਲਵਾ ਜਾਣਾ, ਤੁਸੀਂ ਜਦੋਂ ਮਰਜ਼ੀ ਆਇਆ ਕਰਿਓ। ਪੌੜੀ ਟਾਇਰ ਅਸੀਂ ਲਾਉਣੀ ਨਹੀਂ ਗੀ ਆਦੀ ਲਵਾ ਕੇ ਜੈਕ ਸਾਡੇ ਘਰ ਜਾਣਾ ਫਿਰ ਜਦੋਂ ਮਰਜ਼ੀ ਫੇਰ ਨਾਲੇ ਨਿਆਣੇ ਫੇਰ
ਭਾਜੀ ਇੱਧਰ ਫੋਕਸ ਕਰਿਓ।
ਟਾਇਰ ਸਾਹਿਬ ਨਾਲ ਨਿਆਣੇ ਜੋਰ ਚਾਰ ਕਰ ਲਿਆ ਕਰਨ।
ਭਾਣਜਾ ਆਇਆ
ਜੈਕ ਲਵਾ ਕੇ ਉਹ ਲਵਾ ਟਾਇਰ ਲਵਾ ਲੈਣਾ।
ਮਾਮੇ ਵਾਲੇ ਵੀ ਹਟ।
ਸਰਜੀਤ ਸਿੰਘ ਢੰਡਾ ਦੀ ਜੋਗ ਚੱਲਦੀ ਹੋਵੇ। ਬਲਜਿੰਦਰ ਸਿੰਘ ਢੰਡਾ
ਚੌਦਾਂ,
ਧੀਰੇ ਢੰਡੇ ਦੀ।
ਕੁਲਦੀਪ ਸਿੰਘ ਚੂਹੇ ਬਿੱਲੂ ਬਲੈਤੀਆ।
ਬਾਰਾਂ,
ਬਾਰਾਂ ਗੇੜੇ ਜੀ ਇੱਕ ਮਿੰਟ ਦੇ।
ਤੇਰਾਂ,
ਬਿੱਲੂ ਬਲੈਤੀਆ ਚੂਹੇ ਕੀ ਦੀ ਜੋਗ ਚੱਲਦੀ ਹੋਵੇ।
ਚੌਦਾਂ,
ਹਰਦੀਪ ਸਿੰਘ ਚੂਹੇ ਕੀ, ਰਾਜਵਿੰਦਰ ਚੂਹੇ ਕੀ। ਨਾ ਮੇਰਾ ਵੀ ਖੁੱਡਿਆਂ 'ਚ ਪੈ ਜਾਂਦਾ ਧਿਆਨ ਰੱਖੀ। ਭਿੰਦੀ ਜੋੜੇ ਉੱਪਰ ਕਾਵਾ ਆਇਆ ਜੀ ਜੀ ਇੱਕ ਮਿੰਟ ਦੇ।
ਤੇਰਾਂ,
ਮੰਨਾ ਪੰਡਾਲ ਯੂ ਐਸ ਏ, ਜਸਵੀਰ ਸਿੰਘ ਇਟਲੀ ਦੀ ਜੋਗ ਚੱਲਦੀ ਆ।
ਚੌਦਾਂ,
ਬਿੰਦਾ ਠੋਲਾ ਕਾਵਾ।
ਪੰਦਰਾਂ। ਨਿੱਕੇ ਸਰਪੰਚ ਜੀ ਚਾਹ ਬਣਾਇਆ ਕਰੀ।
ਕੁੜੀ ਆ ਕੁਛ ਨਹੀਂ।
ਚਲੋ ਜੀ।
ਪੈ ਕੇ ਧਾੜੀ ਅੱਜ।
ਚਲੋ ਵਿੱਕੀ ਭਾ।
ਦਾੜ।
ਚਲੋ ਬਈ।
ਚੱਲ ਕੋਈ ਗੱਲ ਨਹੀਂ, ਵਧੀਆ ਹੁੰਦਾ ਬੂਟ ਚੱਕਣੇ, ਕਿਸੇ ਦੇ ਕੰਮਾਂ ਹੀ ਆਉਂਗੇ ਮਾਮਾ।
ਲੈਣ ਤੋਂ ਮੇਰਾ ਵੀ ਪਿੱਛੇ
ਉੱਦਾਂ ਤਾਂ ਦੰਦ ਦੇ ਨਹੀਂ ਹੁੰਦਾ।
ਦੋ ਵਾਰੀ ਹੋ ਗਿਆ।
ਹਨਾ?
ਦੋ,
ਚੱਲ ਕੋਈ ਗੱਲ ਨਹੀਂ, ਹੌਸਲਾ ਰੱਖ ਮੇਰਾ ਪੁੱਤ, ਠੀਕ ਆ? ਕੋਈ ਗੱਲ ਨਹੀਂ, ਕੋਈ ਗੱਲ ਨੀ।
ਤਿੰਨ।
ਹਾਂ, ਕੋਈ ਨੀ, ਮੈਂ ਲੈ ਦੂੰ।
ਪਰੇ ਨੂੰ ਪਰੇ ਨੂੰ।
ਕੋਈ ਨੀ, ਕੋਈ ਨੀ, ਮੈਂ ਲੈ ਦੂੰ।
ਚਾਰ,
ਆ ਬੰਦੇ ਸਾਡੇ ਦੇ ਯਾਰ ਬੂਟ ਚੱਕ ਹੋ ਗਿਆ ਭਾਜੀ ਯਾਰ। ਕੋਈ ਗੱਲ ਨੀ ਸ਼ੇਰਾ, ਤਕੜਾ ਹੋ ਜਾ, ਕਿਸੇ ਦੇ ਕੰਮੇ ਹੀ ਆਇਆ।
ਪੰਜ, ਸ਼ਾਬਾਸ਼, ਬਹੁਤ ਵਧੀਆ ਚੱਲਦੇ ਬਈ ਤੁਸੀਂ ਬੇਟੇ, ਛੇ, ਨਵਾਂ ਹੀ ਪਰਿਵਾਰ ਆ, ਸ਼ੌਂਕ ਨੂੰ ਰੱਖੇ ਆ ਬਈ।
ਕਹਿੰਦਾ ਫੋਟੋ ਦੀ, ਮੈਂ ਫੋਟੋ ਦਿਖਾਉਂਦਾ ਵਾ। ਚੱਲ ਕੋਈ ਨੀ।
ਕਾਵੇ ਸਾਰੇ ਦੁਬਾਰਾ ਫਿਰ ਨੋਟ ਕਰ ਲਓ। ਦੇਖੋ, ਬਾਰ-ਬਾਰ ਨਾ ਤੁਸੀਂ ਕਹੋ, ਸਾਰੇ ਸੂਝਵਾਨ ਆ, ਰੋਜ਼ ਤੁਸੀਂ ਮੇਲਿਆਂ ਤੇ ਰਹਿੰਦੇ ਆ। ਕੋਈ ਨਹੀਂ, ਕੁਰਸੀ ਤੇ ਬੈਠੋ ਇੱਕ ਜਣਾ ਫੜਿਆ ਜੋ ਨਾ ਬੋਲੇ ਫਿਰ
ਸਰਦਾਰ ਅਮਰੀਕ ਸਿੰਘ ਜਮਸ਼ੇਰ, ਕੁਲਵਿੰਦਰ ਸਿੰਘ ਮਾਨ ਜਮਸ਼ੇਰ।
ਅਲਾਂਬਾ ਤੁਹਾਡੇ ਸਾਹਮਣੇ ਆਉਂਦਾ ਆ, ਫਿਰ ਤੁਸੀਂ ਜੇ ਤੁਹਾਨੂੰ ਕਹਿੰਦੇ ਫਿਰ ਤੁਸੀਂ ਗੁੱਸਾ ਕਰਦੇ ਆ। ਸੱਤ ਕਾਨੂੰਨ ਕੋਈ ਰੱਖਦੇ ਹੁੰਦੇ ਮੇਲੇ ਦੀ, ਉਹ ਮੰਨਿਆ ਕਰੋ। ਫਿਰ ਫਿਰ ਉਹੀ ਗੱਲ, ਫਿਰ ਬੰਦਾ ਕੁਰਸੀ ਤੇ ਬਿਠਾਉਂਦਾ ਫਿਰ ਟਾਈਮ ਘੱਟ ਸਾਢੇ ਬਾਰਾਂ ਗੇੜੇ ਦੀ ਇੱਕ ਮਿੰਟ ਦੇ। ਚੌਦਾਂ। ਓੰਕਾਰ ਸਮਰਾ ਮੋਤੀਆਂ ਦੀ ਜੋਤ ਚੱਲਦੀ ਆਵੇ। ਪੰਦਰਾਂ। ਬਿੱਲਾ ਬੀੜ ਬਾਸੀਆਂ ਕਾਵਾ। ਤੇਰਾਂ। ਮੇਜਰ ਸਿੰਘ ਭਾਰਤਵਾਜੀਆਂ ਦੀ ਜੋਤ ਚੱਲਦੀ ਆ। ਚੌਦਾਂ। ਕੁਲਵਿੰਦਰ ਸਿੰਘ ਭੁੱਲਰ ਦੇ। ਪੰਦਰਾਂ। ਬਿੱਲਾ ਅਠਾਲਾ ਕਾਵਾ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ,
ਤੇਰਾਂ ਤੋਂ ਕਰਮ ਉੱਪਰ ਹੈ ਜੀ ਇੱਕ ਮਿੰਟ ਦੇ।
ਚੌਦਾਂ,
ਡੇਰਾ ਭਾਈ ਸਾਧੂ ਜੀ ਰੜਕਾ ਕਲਾਂ ਦੀ ਜੋਗ ਚੱਲਦੀ ਆਵੇ।
ਪੰਦਰਾਂ,
ਟੋਨੀ ਸੰਧੂ ਰੜਕਾ, ਹਰਨੇਕ ਸਿੰਘ ਸੰਧੂ ਰੜਕਾ, ਕੁਲਦੀਪ ਸਿੰਘ ਮਹਿਸਮਪੁਰ,
ਸੋਲਾਂ, ਸਤਾਰਾਂ,
ਸੁਖਵਿੰਦਰ ਭਾਜੀ ਹੱਕਾ ਵਾਇਆ।
ਅਠਾਰਾਂ,
ਬਹਿ ਜਾਓ, ਬਹਿ ਜਾਓ ਭਾਜੀ, ਬਹਿ ਜਾਓ, ਚੱਲ ਲੈਂਦੇ ਜੋੜੀ।
ਉੱਨੀ,
ਰੋਕ ਲਓ ਇੱਥੇ, ਰੋਕ ਲਓ ਜੀ, ਮਿੰਟ ਕੁ ਰੋਕ ਲਓ।
ਵੀਹ,
ਸੁਖਵਿੰਦਰ ਭਾਜੀ ਖਿਆਲ ਨਾਲ, ਬਹੁਤ ਵਧੀਆ ਚੱਲਦੀ ਹੈ ਜੋਗ, ਖਿਆਲ ਨਾਲ ਕਾਈ ਕਰਿਓ।
ਇੱਕੀ, ਬਾਈ, ਤੇਈ, ਚੌਵੀ, ਪੱਚੀ,
ਪੱਚੀ ਗੇੜੇ ਦੋ ਮਿੰਟ।
ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ,
ਖਿਆਲ ਨਾਲ ਬਈ।
ਛੱਤੀ, ਸੈਂਤੀ,
ਪੌਣੇ ਸੈਂਤੀ ਬਈ ਤਿੰਨਾਂ ਮਿੰਟਾਂ ਦੇ। ਬਹੁਤ ਵਧੀਆ ਚੱਲਦੀ ਜੋੜੀ।
ਅਠੱਤੀ,
ਖਿਆਲ ਨਾਲ ਕਾਈ ਕਰਿਓ ਮੇਰਾ ਵੀਰ।
ਉਨਤਾਲੀ,
ਉਨੱਤੀ ਨੰਬਰ ਵਾਲੇ ਕਰ ਲਓ ਤਿਆਰੀ, ਸਰਬਜੀਤ ਸਿੰਘ ਮਹਿਤਪੁਰ।
ਚਾਲੀ, ਇਕਤਾਲੀ, ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ,
ਰੋ ਜੀ ਭਾਈ
ਉਣੰਜਾ,
ਸਾਢੇ ਅੜਤਾਲੀ, ਚਾਰ ਮਿੰਟ ਬਈ।
ਪੰਜਾਹ,
ਖਿਆਲ ਨਾਲ ਬਈ, ਖਿਆਲ ਨਾਲ।
ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ,
ਸਾਰੇ ਨਾ ਬੋਲੋ ਬਈ ਬਾਹਰੋਂ।
ਸਤਵੰਜਾ, ਅਠਵੰਜਾ, ਉਨਾਹਠ, ਸੱਠ,
ਸਵਾ ਸੱਠ ਵਜੇ ਪੰਜਾਂ ਮਿੰਟਾਂ ਦੇ
ਇਕਾਹਠ,
ਆਖਰੀ ਮਿੰਟ ਚੱਲਦਾ ਜੀ।
ਬਾਹਠ,
ਉਨੱਤੀ ਨੰਬਰ ਵਾਲੇ ਤਿਆਰੀ ਕਰ ਲਓ ਬਈ।
ਤਰੇਹਠ,
ਸਰਬਜੀਤ ਮਹਿਤਪੁਰ।
ਮਾੜੀ ਵੀਡੀਓ ਬਣਾਉਣੀ। ਚੌਂਹਠ,
ਨਾ ਬਈ ਬਾਹਰੋਂ ਸਾਰੇ ਨਹੀਂ, ਇੱਕੋ ਜਾਣਾ ਦੱਸੀ ਚਲੋ।
ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ,
ਸਾਰੇ ਨਾ ਬੋਲੋ ਮੇਰਾ ਵੀਰ ਸੁਖਵਿੰਦਰ ਭਾਜੀ, ਖਿਆਲ ਨਾਲ, ਹਰੇਕ ਗੇੜੇ ਨਹੀਂ ਆਉਣਾ ਆਹ ਕੰਮ।
ਸੱਤਰ, ਇਕਹੱਤਰ, ਬਹੱਤਰ।
ਮਾਰੋ ਤਾੜੀਆਂ ਵੀ ਜੋਗ ਦੇ ਲਈ, ਬਹੁਤ ਵਧੀਆ ਜੋਗ ਚੱਲੀ ਆ। ਕਰਮ ਘੱਟ ਬਹੱਤਰ ਗੇੜੇ ਆ ਜੀ ਇਸ ਜੋਗ ਦੇ, ਕਰਮ ਘੱਟ ਬਹੱਤਰ ਗੇੜੇ ਹਾਲੇ ਤੱਕ ਚੱਲੀਆਂ ਜੋਗੀਆਂ ਜੋੜੀਆਂ ਚੋਂ ਜ਼ਿਆਦੇ ਗੇੜੇ ਆ ਜੀ।
ਸੋ ਜਿਵੇਂ ਜਿਵੇਂ ਮੇਲਾ ਅੱਗੇ ਵੱਧਦਾ ਜਾ ਰਿਹਾ ਸੀ ਤਾਂ ਇੱਧਰ ਅੰਕਲ ਹੁਣੀ ਬਲਕਾਰ ਸੰਘੇ ਖਾਲਸੇ ਵਾਲਿਆਂ ਦੀ ਜੋੜੀ ਬਹੁਤ ਸੋਹਣਾ ਭੱਜੀ, ਤਾਂ ਨੰਬਰ ਤਾਂ ਜ਼ਰੂਰ ਪ੍ਰਾਪਤ ਕੀਤਾ ਵਾ, ਪਰ ਜਿਹੜਾ ਟਾਈਮ ਲੱਗਾ ਸਮਾਂ ਉਹ ਤੋੜ ਨਹੀਂ ਪਾਈ ਹੈਗੀ। ਇੱਧਰ ਸਾਡੇ ਜਿੰਦਰ ਅੰਕਲ ਹੁਣਾਂ ਦੀ ਜੋੜੀ ਮੂਸਾ ਬੋਲਦ ਵੀ ਬਹੁਤ ਵਧੀਆ ਭੱਜਿਆ, ਪਰ ਇਹ ਵੀ ਸਮਾਂ ਜੋ ਤੋੜ ਨਹੀਂ ਪਾਈ ਹੈਗੀ। ਸੋ ਪਹਿਲਾ ਨੰਬਰ ਟੋਨੀ ਸੰਧੂ ਰੁੜਕਾ ਦੀ ਜੋੜੀ ਨੇ ਪ੍ਰਾਪਤ ਕੀਤਾ ਜੀ। ਆਓ ਇਨਾਮਾਂ ਦੀ ਵੰਡ ਤੇ।
ਸਾਧੂ ਜੀ ਰੁੜਕਾ ਪਹਿਲਾ ਨੰਬਰ ਆਣ ਕੇ ਪ੍ਰਾਪਤ ਕਰਨ ਜੀ ਰੁੜਕੇ ਵਾਲੇ ਭਾਈ। ਇਹ ਜਿਹੜਾ ਪਹਿਲਾ ਨਾਮ ਆ, ਇਹ ਇੱਕ ਪੀਪਾ ਘੇ ਦਾ, ਸੋਲਾਂ ਹਜ਼ਾਰ ਰੁਪਈਆ, ਬੋਰੀ ਵੜੇਵਿਆਂ ਦੀ। ਇਹ ਸਰਜੀਤ ਸਿੰਘ ਸਨ ਆਫ ਉਜਾਗਰ ਸਿੰਘ ਦੇ ਪਰਿਵਾਰ ਵੱਲੋਂ ਆ ਜੀ, ਜਿਹੜਾ ਪਹਿਲਾ ਨਾਮ ਆ ਬੋਲਦਾ ਦਾ। ਬੋਲੇ ਸੋ ਨਿਹਾਲ।
ਕੋਈ ਭਾਜੀ ਪੰਜ ਹੈ ਨਾ। ਇੱਕ ਦੋ ਤਿੰਨ ਚਾਰ।